ਬੈਸਟ ਆਪਸ਼ਨ ਸਟੂਡੈਂਟਸ ਦੇ ਲਈ ਹੈਗੀ ਹੈ australia ਹੈਗੀ ਹੈ। ਸਾਰੇ ਜਾਣਾ ਵੀ ਚਾਹੁੰਦੇ ਆ, ਪਰ ਅਸੀਂ ਵੀ ਜੇ ਕੋਈ ਕਈ ਵਾਰੀ ਕਾਲ ਕਿਸੇ ਨਾਲ ਗੱਲ ਹੁੰਦੀ ਹੈ, ਲਾਈਵ 'ਚ ਵੀ ਕਾਲ ਆਉਂਦੀ ਹੈ, ਕਹਿੰਦੇ ਜੀ australia ਜਾਣਾ ਹੈ। ਪਰ ਉਸ 'ਚ ਸਭ ਤੋਂ ਵੱਡੀ ਪ੍ਰੋਬਲਮ ਫੰਡਿੰਗ ਦੀ ਆਉਂਦੀ ਹੈ, ਕਿਉਂਕਿ ਕਹਿੰਦੇ ਵੀ australia ਜਿਹੜੀ ਹੈ ਫੰਡਿੰਗ ਦੇਖਦਾ ਔਰ ਇਨਕਮ ਆਫ ਸੋਰਸ ਦੇਖਦਾ ਵੀ ਤੁਹਾਡੇ ਕੀ ਮਾਤਾ ਪਿਤਾ ਕੋਲ ਇੰਨੇ ਪੈਸੇ ਹੈਗੇ ਆ ਕਿ ਤੁਸੀਂ australia ਦੇ ਵਿੱਚ ਪੜ੍ਹਾਉਣ ਦੇ ਕਾਬਲ ਹੈਗੇ ਨੇ ਤੁਹਾਨੂੰ ਉਹ, ਯਾਨੀ ਆਪਣੇ ਬੱਚੇ ਨੂੰ। ਤਾਂ ਇਨਕਮ ਆਫ ਸੋਰਸ ਨਹੀਂ ਹੈਗਾ, ਫੰਡਿੰਗ ਨਹੀਂ ਹੈਗੀ, ਉਸ ਨੂੰ ਕਿਸ ਤਰ੍ਹਾਂ ਦੇ ਨਾਲ ਮੈਨੇਜਮੈਂਟ ਜਿਹੜੀ ਹੈ ਕਰ ਲੈਣੀ ਚਾਹੀਦੀ ਹੈ ਪੇਰੈਂਟਸ ਨੂੰ ਖਾਸ ਤੌਰ ਤੇ?
ਭਾਜੀ, ਅੱਲੜਾਂ ਵਿੱਚ ਤੇ ਹੰਡੇ ਵਰਤੇ 'ਚ ਬੜਾ ਫਰਕ ਹੁੰਦਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਪਿਛਲੇ ਸਾਲ ਡੇਢ ਸਾਲ ਤੋਂ ਸਖਤਾਈ ਸ਼ੁਰੂ ਹੋਈ ਹੈ, ਭਾਜੀ canada ਉਹ ਕੰਟਰੀ ਹੈ ਜਿਹਦੀ visa ਫਾਈਲਿੰਗ ਬਹੁਤ ਸੌਖੀ ਸੀਗੀ। ਕੁਝ ਨਹੀਂ ਕਰਨਾ, ਆਫਰ ਲੈਟਰ ਆ ਗਈ, ਬੱਚੇ ਨੇ ਫੀਸ ਪੇ ਕੀਤੀ, ਜੀ ਆਈ ਸੀ ਪੇ ਕੀਤਾ, ਚਾਰ ਕਾਗਜ਼ ਇਕੱਠੇ ਕੀਤੇ ਤੇ visa ਅਪਲਾਈ ਕੀਤਾ, visa ਲੱਗ ਗਿਆ। australia ਉਹ ਤੋਂ ਆਪੋਜ਼ਿਟ ਹੈ, ਟੋਟਲੀ ਪੁੱਠਾ। ਆਫਰ ਲੈਟਰ ਨੂੰ ਟਾਈਮ ਲੱਗਣਾ, ਆਫਰ ਤੋਂ ਬਾਅਦ ਜਿਹੜੀ ਜੀਟੀ ਕਲੀਅਰੈਂਸ ਹੈਗੀ ਉਹਨੂੰ ਹੋਰ ਟਾਈਮ ਲੱਗਣਾ। ਤੇ ਜਿਹੜੇ ਬੰਦੇ ਪਹਿਲਾਂ canada ਦੇ ਕਹਿੰਦੇ ਸੀ ਜੀ ਅਸੀਂ visa ਐਕਸਪਰਟ canada ਦੇ ਹੈਗੇ ਆ, ਅੱਜ ਕਹਿੰਦੇ ਜੀ ਅਸੀਂ ਐਕਸਪਰਟ australia ਦੇ ਵੀ ਹੈਗੇ ਆ, ਨਾਲ ਯੂਕੇ ਦੇ ਵੀ ਹੈਗੇ ਆ, ਤੇ ਉਹਨਾਂ ਨੂੰ australia ਦਾ ਐੜਾ ਵੀ ਨਹੀਂ ਆਉਂਦਾ, ਯੂਕੇ ਦਾ ਉਹਨਾਂ ਨੂੰ ਯੂ ਵੀ ਨਹੀਂ ਆਉਂਦਾ। ਕਈ ਤਾਂ ਲੋਕੀ ਯੂਕੇ ਨੂੰ ਯੂਚੇ ਕਹਿੰਦੇ ਆ, ਮੈਂ ਇਹ ਵੀ ਸੁਣਿਆ ਹੋਇਆ। ਸੋ ਗੱਲ ਹੁੰਦੀ ਭਾਜੀ australia, ਜੇਕਰ ਮੈਂ E S S Global ਦੀ ਗੱਲ ਕਰਨਾ, ਵੀਹ ਸਾਲ ਦਾ ਤਜਰਬਾ ਹੈਗਾ australia ਦੀ ਫਾਈਲਿੰਗ ਹੈਂਡਲ ਕਰਨ ਦਾ, visa ਲਵਾਉਣ ਦਾ। ਸਾਨੂੰ ਇਹ ਪਤਾ ਜੇਕਰ ਆਹ ਪ੍ਰੋਫਾਈਲ ਬੱਚੇ ਦੀ ਹੈਗੀ ਆ, ਜਦੋਂ ਬੱਚਾ ਸਾਡੇ ਕੋਲ ਕਾਉਂਸਲਿੰਗ ਲਈ ਆ ਗਿਆ ਨਾ, ਉਹਨੂੰ ਪਹਿਲੇ ਤਾਂ ਸਵਾਲ ਇਹੀ ਪੁੱਛਣਾ ਕਿ ਬਈ ਤੂੰ ਪ੍ਰੋਫਾਈਲ ਤੇਰੀ ਬਿਲਕੁਲ ਓਕੇ ਹੈ, ਅਕੈਡਮਿਕਲੀ ਨੰਬਰ ਤੇਰੇ ਸੋਹਣੇ ਆ, ਬੈਂਡ ਤੇਰੇ ਬਹੁਤ ਸੋਹਣੇ ਆ, ਚੌਵੀ ਪਾਸ ਆਊਟ ਆ ਜਾਂ ਗ੍ਰੈਜੂਏਸ਼ਨ ਕੀਤੀ ਆ, ਪ੍ਰੋਫਾਈਲ ਟਿਚ ਹੈਗੀ ਆ, ਪਰਿਵਾਰ ਦੀ ਇਨਕਮ ਕੀ ਹੈਗੀ ਆ, ਪਹਿਲਾਂ ਉੱਤੇ ਗੱਲ ਕਰੀਏ। ਹੁਣ ਜੇ ਇਨਕਮ ਇਨਕਮ ਕਹਿੰਦਾ ਜੀ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ ਜਾਂ ਕਾਰੋਬਾਰ ਕਰਦੇ ਆ ਜਾਂ ਸੈਲਰੀਡ ਹੈਗੇ, ਜੌਬ ਕਰਦੇ ਆ। ਜੇਕਰ ਤਾਂ ਜੌਬ ਕਰ ਰਹੇ ਹਨ, ਸਰਕਾਰੀ ਨੌਕਰੀ ਕਰਦੇ ਪਏ ਆ, ਉਹ ਬਿਲਕੁਲ ਓਕੇ ਆ, ਕਿਉਂਕਿ ਤਨਖਾਹ ਅਕਾਊਂਟ 'ਚ ਆਉਂਦੀ ਹੈ, ਜੀਪੀਐਫ ਹੈਗਾ, ਸਾਰੇ ਸਬੂਤ ਉਹਨਾਂ ਕੋਲ ਹੁੰਦੇ ਆ। ਜਦੋਂ ਬੰਦਾ ਹੋ ਗਿਆ ਕਾਰੋਬਾਰ ਕਰਦੇ ਆ, ਓਕੇ ਜੀ, ਰਿਟਰਨਾਂ ਫਿਲ ਕੀਤੀਆਂ ਹੋਈਆਂ ਲਾਸਟ ਦੋ ਤਿੰਨ ਸਾਲਾਂ ਦੀਆਂ? ਜੇਕਰ ਕੀਤੀਆਂ ਹੋਈਆਂ, ਕੀ ਜਿਹੜਾ ਕਾਰੋਬਾਰ ਕਰ ਰਹੇ ਆ ਉਹਦੇ ਜਿਹੜੇ ਪੈਸੇ ਤੁਹਾਡੇ ਟ੍ਰਾਂਜੈਕਸ਼ਨ ਹੈਗੀ ਕੈਸ਼ ਲੈਂਦੇ ਹੋ ਕਿ ਅਕਾਊਂਟ 'ਚ ਆਉਂਦੇ ਆ? ਹੁਣ ਜਿੱਥੇ ਤੋਂ ਹੁੰਦਾ ਭਾਜੀ ਇਕੱਲੀ ਕੈਸ਼ ਡੀਲਿੰਗ ਹੈ, ਉਹਨੂੰ ਹੱਥ ਜੋੜੀਦਾ ਕਿ ਭਾਜੀ ਤੁਹਾਡਾ australia ਬਣਨਾ ਨਹੀਂ ਹੈਗਾ। ਜਿੱਥੇ ਕਹਿੰਦੇ ਜੀ ਕੈਸ਼ ਵੀ ਹੈਗਾ, ਨਾਲ ਅਕਾਊਂਟ 'ਚ ਪੈਸੇ ਵੀ ਆਉਂਦੇ ਆ, because ਅੱਜਕੱਲ ਯੂਪੀਆਈ ਟ੍ਰਾਂਜੈਕਸ਼ਨ ਹਰ ਥਾਂ ਚੱਲਦੀ ਹੈ। ਸੋ ਜੇਕਰ ਅਕਾਊਂਟ 'ਚ ਸਟੇਟਮੈਂਟ ਹੈਗੀ ਆ, ਸਾਲ ਦੋ ਸਾਲ ਦੀ ਸਟੇਟਮੈਂਟ ਬੱਚੇ ਕੋਲ ਹੈਗੀ ਆ ਕਿ ਪੈਸੇ ਅਕਾਊਂਟ 'ਚ ਆ ਰਿਹਾ, ਪ੍ਰੋਫਾਈਲ ਉਹ ਵੀ ਓਕੇ ਹੈ। ਨਾਲ ਨਾਲ ਜੇਕਰ ਖੇਤੀਬਾੜੀ ਕਰਦੇ ਪਏ ਆ, ਜੇ ਫਾਰਮ ਤੁਹਾਡੇ ਕੋਲ ਹੈਗੇ ਆ ਜਿਹੜੇ ਆਨਲਾਈਨ ਬੋਲਦੇ ਪਏ ਆ, ਪਲੱਸ ਫਸਲਾਂ ਦੇ ਪੈਸੇ ਤੁਹਾਡੇ ਅਕਾਊਂਟ ਵਿੱਚ ਆ ਰਹੇ ਮੇਰੇ ਸਾਲ ਡੇਢ ਸਾਲ ਤੋਂ, ਬਿਲਕੁਲ ਓਕੇ ਆ। ਬਟ ਜੇਕਰ ਆਹ ਕਾਗਜ਼ ਨਹੀਂ ਹੈਗੇ, ਉਹਨਾਂ ਨੂੰ ਸਾਫ਼ ਮਨਾ ਕਰੀਦਾ ਭਾਜੀ australia ਅਪਲਾਈ ਨਾ ਕਰਿਓ, ਨਹੀਂ ਤਾਂ ਤੁਸੀਂ ਵੀ ਉਹੀ ਕਹਿਣਾ ਚਾਰ ਮਹੀਨੇ ਬਾਅਦ ਸਾਡੀ ਜੀਟੀ ਕਲੀਅਰ ਨਹੀਂ ਹੋਈ ਜਾਂ ਸਾਡੀ ਆਫਰ ਲੈਟਰ ਨਹੀਂ ਆਈ।
ਹੂੰ ਬਿਲਕੁਲ, ਯਾਨੀ ਕਿ ਇਨਕਮ ਆਫ ਸੋਰਸ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਚਾਹੇ ਕਿਸੇ ਨੇ ਸਬਜ਼ੀ ਦੀ ਰੇਹੜੀ ਵੀ ਲਾਈ ਹੈ, ਤਾਂ ਉਸ ਦੇ ਵਿੱਚ ਜਿਵੇਂ ਤੁਸੀਂ ਹੁਣੇ ਗੱਲ ਯੂ ਪੀ I number ਜਿਹੜਾ ਹੈ ਉਹਦਾ ਚੱਲਦਾ, ਸਕੈਨਰ ਹੁੰਦਾ ਵੀ ਇਹ ਤੇ ਗੂਗਲ ਪੇ ਕਰ ਦਿਓ, ਹਨਾ?
ਯੂ ਪੀ ਆਈ ਹੁੰਦਾ ਉਹਦੇ ਕੋਲ। ਜੀ।
ਤੇ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਵੀ ਜਦੋਂ ਰਿਟਰਨਾਂ ਪਹਿਲਾਂ ਭਰੀਆਂ ਨਹੀਂ ਹੁੰਦੀਆਂ, ਜਦੋਂ ਬੱਚੇ ਨੇ ਬਾਹਰ ਜਾਣਾ ਉਦੋਂ ਪੇਰੈਂਟਸ ਦੀਆਂ ਵੀ, ਉਹਦੇ ਮਾਤਾ ਦੀਆਂ ਵੀ ਭਰਤੀਆਂ ਵੀ ਬੁਟੀਕ ਚਲਾ ਰਹੀ ਹੈ ਜੀ, ਪਿਤਾ ਦੀਆਂ ਭਰਤੀਆਂ ਜੀ ਖੇਤੀਬਾੜੀ ਕਰਦਾ ਜਾਂ ਡੈਰੀ ਫਾਰਮਿੰਗ ਕਰਦਾ, ਹਨਾ?
ਬੁਟੀਕ ਤੋਂ ਤਾਂ ਭਾਜੀ ਚੇਤ
ਉਹ ਦੋ ਚੀਜ਼ਾਂ ਹੀ ਇਕੱਠੀਆਂ ਹੀ ਤਕਰੀਬਨ ਹਰ ਬੰਦਾ ਸੇਮ ਹੀ ਰੱਖੀ ਜਾਂਦਾ ਸੀ।
ਆਸਟ੍ਰੇਲੀਅਨ ਯੂਨੀਵਰਸਿਟੀ ਨੇ ਭਾਜੀ ਜਿੰਨੇ ਪੰਜਾਬ ਦੇ ਮਾਵਾਂ ਹੈਗੇ ਨਾ, ਉਹਨਾਂ ਦੇ ਬੁਟੀਕ ਦੀ ਆਮਦਨ ਨੂੰ ਮਨਾ ਕਰਤਾ ਹੋਇਆ। ਕਹਿੰਦੇ ਪੰਜਾਬ 'ਚ ਉਹ ਹਰ ਜਿਹੜੀ ਮਦਰ ਹੈਗੀ ਆ, ਉਹ ਬੁਟੀਕ ਦਾ ਕੰਮ ਕਰਦੀ ਹੈ, ਸੋ ਸਾਨੂੰ ਬੁਟੀਕ ਵਾਲੀ ਆਮਦਨ ਚਾਹੀਦੀ ਨਹੀਂ ਹੈਗੀ। ਉਹਨਾਂ ਨੇ ਸਾਫ਼ ਮਨਾ ਕਰਤਾ ਹੋਇਆ।
ਤੇ ਇਹ 'ਚ ਕੰਸਲਟੈਂਟ ਦਾ ਵੱਡਾ ਰੋਲ ਹੈ, ਉਹਨਾਂ ਨੇ ਭਰਾਈਆਂ ਹੋਈਆਂ ਰਿਟਰਨਾਂ।
ਭਾਜੀ ਹਰ ਬੱਚਾ ਜਦੋਂ ਆ ਗਿਆ ਜੀ, ਰਿਟਰਨ ਫਿਲ ਕਰਨੀ ਹੈ, ਮਦਰ ਹਾਊਸ ਵਾਈਫ ਹੈ ਜੀ, ਤੁਸੀਂ ਕੋਈ ਗੱਲ ਨਹੀਂ ਰਿਟਰਨ ਫਿਲ ਕਰ ਦੋ, ਬੁਟੀਕ ਦਿਖਾ ਦਿਓ ਜੀ ਕਿ ਸਿਲਾਈ ਕਢਾਈ ਤਾਂ ਹਰ ਬੰਦਾ ਕਰਦਾ ਹੀ ਘਰੇ ਬੈਠ ਕੇ, ਸੂਟਾਂ ਸਟਿਚ ਕਰਦੀ ਤੇ ਮੇਰੀ ਆਮਦਨ ਆਹ ਹੈਗੀ ਆ।
ਹੂੰ ਯਾਨੀ ਕਿ ਹੁਣ ਉਹਨਾਂ ਨੂੰ ਵੀ ਨਾ ਕਰ ਦਿੱਤੀ ਗਈ ਹੈ।
ਉਹਨਾਂ ਨੂੰ ਨਾ ਕਰਤੀ ਗਈ ਹੈਗੀ ਹੈ।
ਹੂੰ ਤੇ ਭਾਜੀ ਤੁਸੀਂ ਹੁਣ ਗੱਲ ਕਰ ਰਹੇ ਹੋ ਦੋ ਹਜ਼ਾਰ ਚੌਵੀ ਪਾਸ ਆਊਟ ਵਾਲਿਆਂ ਦੀ, ਹਨਾ? ਤੇ ਜਿਹੜੇ ਤੇਈ ਪਾਸ ਆਊਟ ਨੇ ਉਹਨਾਂ ਦੇ ਲਈ ਕੋਈ ਆਪਸ਼ਨ ਹੈਗੀ ਹੈ, ਔਰ ਜਿਨ੍ਹਾਂ ਦੇ ਪੱਚੀ ਦੇ ਵਿੱਚ ਹੁਣੇ ਐਗਜ਼ਾਮ ਹੋਏ ਆ, ਦੋਨਾਂ ਦੇ ਲਈ ਕਿਸ ਤਰ੍ਹਾਂ ਦਾ ਸਲਾਹ ਉਹਨਾਂ ਨੂੰ ਤੁਸੀਂ ਦੇਣੀ ਚਾਹੋਗੇ?
ਜਿਨ੍ਹਾਂ ਨੇ ਤਾਂ ਭਾਜੀ ਬਾਰ੍ਹਵੀਂ ਦੋ ਹਜ਼ਾਰ ਤੇਈ 'ਚ ਕੀਤੀ ਹੈ, ਉਹਨਾਂ ਵਾਸਤੇ ਆਸਟ੍ਰੇਲੀਆ ਦੀ ਕੋਈ ਆਪਸ਼ਨ ਨਹੀਂ ਹੈਗੀ।
ਕੋਈ ਆਪਸ਼ਨ।
ਜਿਨ੍ਹਾਂ ਨੇ ਚੌਵੀ 'ਚ ਕੀਤੀ, ਉਹਨਾਂ ਲਈ ਆਹੀ ਮਹੀਨਾ ਰਹਿ ਗਿਆ ਕਿ ਜੇਕਰ ਅਪਲਾਈ ਕਰਨਾ ਕਰ ਲਓ, ਇਸ ਤੋਂ ਬਾਅਦ ਉਹਨਾਂ ਲਈ ਵੀ ਕੋਈ ਆਪਸ਼ਨ ਨਹੀਂ ਰਹਿ ਜਾਣੀ। ਤੇ ਜਿਹੜੇ ਪੱਚੀ 'ਚ ਹੁਣ ਬਾ ਪੇਪਰ ਦੇ ਰਹੇ ਆ ਜਾਂ ਦੇ ਚੁੱਕੇ ਆ, ਰਿਜ਼ਲਟ ਦੀ ਵੇਟ ਕਰ ਰਹੇ ਆ, ਉਹਨਾਂ ਲਈ ਹੈਗਾ ਕਿ ਬਈ ਆਉਣ ਵਾਲਾ ਇਨਟੇਕ ਤੁਹਾਡੇ ਵਾਸਤੇ ਅਵੇਲੇਬਲ ਹੈ।